साहब के कारे कारे और तक के कार्यकारी और ज्ञानी कुलदीप सिंह गढ़गज ने गुरुद्वारा सिंह फतेहगढ़ साहिब में माथा टेका और देश की समृद्धि के लिए प्रार्थना की इस मौके पर श्रोमणी अकाली दल के नेतृत्व में जथेदार कुलदीप सिंह गढ़गज को सम्मानित भी किया गया बातचीत करते हुए कड़गज ने कहा कि स्कूल में बच्चों को हारे हुए युद्धों के बारे में पढ़ाया जा रहा है जबकि पंजाब के बच्चों को स्कूलों में देश के महान शहीदों चप्पड़ चिड़ी के युद्ध और दशमेश पिता श्री गुरु, गुरु गोविंद सिंह साहिब के साहिब जादों की शहादत के बारे में शिक्षित करने की जरूरत है सिंह साहिब जथेदार ज्ञानी कुलदीप सिंह गड़गज ने कहा कि पंथ को मजबूत होना चाहिए और पंथ की रक्षा खुद करनी होगी यूथ अकाली दल के राष्ट्रीय अध्यक्ष सरबजीत सिंह ने कहा कि अकाल तख्त महान है यह सिख पंथ की एक शान है हमें इस अकाल तख्त साहिब के आदेश का पालन करते हुए पंथ की प्रगति के लिए काम करने की जरूरत है आगे मीडिया से जत्थेदार ज्ञानी कुलदीप सिंह गड़गज और यूथ अकाली दल के राष्ट्रीय अध्यक्ष सरबजीत सिंह झिंजर ਨੇ ਕੀ ਕਹਾ ਸੁਨੇ ਸਾਹਿਬ ਮਾਰਕਨ ਕੀ ਇਸ ਰਿਪੋਰਟ ਮੈਂ ਗੁਰਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਜਦੋਂ ਜੋਗੀ ਅੱਲਾ ਯਾਰ ਖਾਨ ਨੂੰ ਪੜਦਾ ਵਾਂ ਤਾਂ ਜਿੱਥੇ ਉਹਨਾਂ ਨੇ ਚਮਕੌਰ ਸਾਹਿਬ ਦੇ ਬਾਰੇ ਲਿਖਿਆ ਬਸ ਹਿੰਦ ਵਿੱਚ ਇੱਕ ਹੀ ਤੀਰਥ ਹੈ ਯਾਤਰਾ ਕੇ ਲਈ ਕਟਾਏ ਬਾਪ ਨੇ ਬੇਟੇ ਜਹਾਂ ਖੁਦਾ ਕੇ ਲਈ ਉੱਥੇ ਨਾਲ ਹੀ ਇਹ ਜੋ ਸਰਹੰਦਾ ਤੇ ਸਰਹੰਦ ਦੀ ਜਿਹੜੀ ਦੀਵਾਰ ਆ ਇਥੇ ਗੁਰੂ ਕੇ ਲਾਲਾਂ ਸਹਬਜ਼ਾਦਾ ਬਾਬਾ ਜੋਰਾਵਰ ਸਿੰਘ ਜੀ ਸਹਬਜ਼ਾਦਾ ਬਾਬਾ ਫਤਿਹ ਸਿੰਘ ਜੀ ਅਤੇ ਸਤਕਾਰਯੋਗ ਮਾਤਾ ਗੁਜਰੀ ਜੀ ਜਿਨ੍ਹਾਂ ਨੇ ਧਰਮ ਦੇ ਵਿੱਚ ਪਰਪੱਕ ਰਹਿੰਦੇ ਆ ਸ਼ਹਾਦਤਾਂ ਪ੍ਰਾਪਤ ਕੀਤੀਆਂ ਪਰ ਜਦੋਂ ਨੀਹਾਂ ਦੇ ਵਿੱਚ ਜਿਣਿਆ ਜਾ ਰਿਹਾ ਸੀ ਅਖੀਰ ਤੱਕ ਉਹਨਾਂ ਨੂੰ ਆਖਿਆ ਗਿਆ ਕਿ ਜੇ ਤੁਸੀਂ ਆਪਣਾ ਧਰਮ ਛੱਡ ਦੋ ਈਨ ਮੰਨ ਲਓ ਤੇ ਤੁਹਾਨੂੰ ਨਵਾਬੀਆਂ ਵੀ ਮਿਲਣਗੀਆਂ ਤੇ ਜਾਇਦਾਤਾ ਵੀ ਮਿਲਣਗੀਆਂ ਤੇ ਸਾਬ ਜਾਦਿਆਂ ਦਾ ਇੱਕੋ ਹੀ ਜਵਾਬ ਸੀ ਹਮਰੇ ਬੰਸ ਰੀਤ ਐਮ ਆਈ ਸੀ ਸਜਾਈ ਪਰ ਸਿਰ ਨਾ ਝਾਈ ਗੁਰੂ ਅਰਜਨ ਦੇਵ ਜੀ ਮਹਾਰਾਜ ਤਤੀ ਤਵੀ ਤੇ ਬਹਿ ਕੇ ਸ਼ਹੀਦ ਹੋਏ ਗੁਰੂ ਹਰਗੋਬਿੰਦ ਪਾਤਸ਼ਾਹ ਨੇ ਚਾਰ ਯੁੱਧ ਕੀਤੇ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਮਨੁੱਖੀ ਅਧਿਕਾਰਾਂ ਦੇ ਲਈ ਤੇ ਤਿਲਕ ਜੰਜੂ ਦੀ ਰਾਖੀ ਲਈ ਦਿੱਲੀ ਦੇ ਚਾਂਦਨੀ ਚੌਂਕ 'ਚ ਸ਼ਹਾਦਤ ਪਾਈ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਉਸ ਵਕਤ ਦੀ ਹਕੂਮਤ ਨੂੰ ਦੱਸਿਆ ਕਿ ਹੱਕ ਸੱਚ ਦੇ ਲਈ ਅਸੀਂ ਕਿਵੇਂ ਜੂਝਦੇ ਆਂ ਔਰ ਗੁਰੂ ਕੇ ਸਿੱਖਾਂ ਨੇ ਸ਼ਹਾਤਾ ਪ੍ਰਾਪਤ ਕੀਤੀਆਂ ਇਸ ਕਰਕੇ ਉਦੋਂ ਗੁਰੂ ਕੇ ਲਾਲਾ ਨੇ ਆਖਿਆ ਸੀ ਕਿ ਕੋਈ ਵੀ ਤਾਕਤ ਨਾ ਝੁਕਾ ਸਕਦੀ ਆ ਨਾ ਹਰਾ ਸਕਦੀ ਆ ਮੇਰੇ ਚੰਗੇ ਭਾਗ ਆ ਕਿਉਂਕਿ ਮੈਂ ਅੱਗੇ ਵੀ ਇੱਥੇ ਬਹੁਤ ਆਉਣਾ ਰਿਆਂ ਔਰ ਮੈਨੂੰ ਚੇਤੇ ਆ ਇੱਕ ਵਾਰੀ ਰੈੱਡ ਫਲੂ ਆਇਆ ਸੀ ਕਿ ਅਸੀਂ ਜਿਹੜੀ ਸੰਸਥਾ ਚਲਾਉਂਦੇ ਸਾਰੇ ਬੱਚਿਆਂ ਦੀਆਂ ਅੱਖਾਂ ਖਰਾਬ ਹੋ ਗਈਆਂ ਅਸੀਂ ਮੇਰੀਆਂ ਵੀ ਹੋ ਗਈਆਂ ਸੀ ਸਿੱਖ ਨੂੰ ਗੁਰੂ ਦਾ ਆਸਰਾ ਮੈਂ ਇੱਥੇ ਜਦੋਂ ਪਵਿੱਤਰ ਸਰੋਵਰ ਤੇ ਇਸ਼ਨਾਨ ਕਰ ਰਿਹਾ ਸਵੇਰੇ ਉਹਦਨ ਸਾਢੇ 5 ਦਾ ਟਾਈਮ ਹੀ ਤੇ ਅੱਖਾਂ ਮੇਰੀਆਂ ਨੂੰ ਬਹੁਤਾ ਦਿਖਦਾ ਨਹੀਂ ਸੀ ਤੇ ਸਾਹਮਣੇ ਆ ਜਿਹੜੇ ਨishan ਸਾਹਿਬ ਦੇ ਫਰਰੇ ਆ ਸਾਹਿਬ ਜادہ ਬਾਬਾ ਜੋਰਾਵਰ ਸਿੰਘ ਦਾ ਤੇ ਸਾਹਿਬ ਜادہ ਫਤੇ ਸਿੰਘ ਦਾ ਇਹ ਮੈਨੂੰ ਧੁੰਦਲੇ ਧੁੰਦਲੇ ਅੱਖਾਂ ਮੇਰੀ ਨਿਗਾਹ ਉਦੋਂ ਖਰਾਬ ਹੀ ਝੂਲਦੇ ਨਜ਼ਰ ਆਉਣ ਉਧਰ ਆਸਾ ਕੀ ਵਾਰ ਦਾ ਕੀਰਤਨ ਹੋ ਰਿਹਾ ਸੀ ਗਾਉ ਬ੍ਰਾਹਮਣ ਕੌਕਰ ਲਾਭੋ ਗੋਬਰ ਤਰ ਨਾ ਜਾਈ ਉਹਤੀ ਟਿੱਕਾ ਤੈਨ ਜਬ ਮਾਲੀ ਤਾਂ ਨ ਮਲੇਸ਼ਾ ਖਾਈ ਮੇਰੇ ਮਨ ਤੇ ਖਿਆਲ ਆਇਆ ਹੀ ਮਨਾ ਇਹ ਉਹੀ ਧਰਤੀ ਆ ਜਿੱਥੇ ਉਸ ਵਕਤ ਦੇ ਇਸਲਾਮੀ ਰਾਜਵਾਲਿਆਂ ਨੇ ਸਹਬਜ਼ਾਦਿਆਂ ਨੂੰ ਸ਼ਹੀਦ ਕੀਤਾ ਔਰ ਕਿਸੇ ਵਕਤ ਉਹਨਾਂ ਨੇ ਮੰਨਿਆ ਹੋਊਗਾ ਵੀ ਗੱਲ ਮੁੱਕ ਗਈ ਪਰ ਅੱਜ ਉਸੇ ਧਰਤੀ ਤੇ ਗੁਰੂ ਨਾਨਕ ਪਾਤਸ਼ਾਹ ਦੇ ਵਾਕ ਗੂੰਜ ਰਹੇ ਆ ਜਿਹੜੇ ਉਸ ਵਕਤ ਦੀ ਗੁਲਾਮੀ ਨੂੰ ਪੇਸ਼ ਕਰਦੇ ਆ ਵੀ ਕਿਵੇਂ ਲੋਕ ਇੱਕ ਬੰਦੇ ਤੇ ਸਤਕਾਰ ਦਿੰਦੇ ਆ ਕੁਝ ਚੀਜ਼ਾਂ ਨੂੰ ਨਾਲ ਟੈਕਸ ਦਿੰਦੇ ਆ ਅੱਜ ਉਸ ਧਰਤੀ ਤੇ ਗੁਰੂ ਸਾਹਿਬ ਦੇ ਸਹਿਬਜ਼ਾਦਿਆਂ ਦੇ ਨਿਸ਼ਾਨ ਝੂਲਦੇ ਆ ਇਹ ਸਾਨੂੰ ਸਿੱਖਾਂ ਨੂੰ ਹਮੇਸ਼ਾ ਪ੍ਰੇਰਣਾ ਦਿੰਦੀ ਆ ਧਰਤੀ ਕੂੜ ਨਿਖਟਾ ਨਾਨਕਾ ਔੜਕ ਸੱਚ ਰਹੀ ਦੁਨੀਆ ਤੇ ਸੱਚ ਹੀ ਹਮੇਸ਼ਾ ਰਹਿਣਾ ਰਾਜ ਗੁਰੂ ਦਾ ਸਦਾ ਰਹਿਣਾ ਰਾਜ ਰੱਬ ਦਾ ਸਦਾ ਰਹਿਣਾ ਕੋਊ ਹਰ ਸਮਾਨ ਨੇ ਰਾਜਾ ਇਹ ਭੂਪਤ ਸਭ ਦਿਵਸ ਚਾਰ ਕੇ ਝੂਠੇ ਕਰਤ ਦਿਵਾਜਾ ਇਹ ਗੁਰੂ ਨੇ ਆਖਿਆ ਤੋਂ ਇਸ ਧਰਤੀ ਨੂੰ ਮੇਰਾ ਰੂਮ ਰੂਮ ਸਮਰਪਤਾ ਮੈਂ ਅਰਦਾਸ ਕੀਤੀ ਆ ਗੁਰੂ ਕੇ ਸਹਿਬ ਜਾਦਿਆਂ ਦੇ ਅੱਗੇ ਕਿ ਪਾਤਸ਼ਾਹ ਪੰਥ ਨੂੰ ਚੜ੍ਹਦੀ ਕਲਾ ਦੇਣੀ ਪੰਥ ਚ ਏਕਤਾ ਤੇ ਇਤਫਾਕ ਤੇ ਨਾਲ ਦੀ ਨਾਲ ਪਾਤਸ਼ਾਹ ਅੱਜ ਤੋਂ ਸਾਨੂੰ ਸੇਵਾ ਲਈ ਆ ਪਾਤਸ਼ਾਹ ਨੇ ਆਵਾਜ਼ ਭਾਰ ਕੇ ਆਖਰੀ ਸਾਹ ਤੱਕ ਗੁਰੂ ਗ੍ਰੰਥ ਸਾਹਿਬ ਦੀ ਤੇ ਗੁਰੂ ਪੰਥ ਦੀ ਸੇਵਾ ਕਰਦੇ ਰਹੀਏ ਮੇਰਾ ਰੂਮ ਰੂਮ ਇਸ ਸਰਹੰਦ ਦੀ ਧਰਤੀ ਨੂੰ ਸਰਹੰਦ ਦੀਆਂ ਦੀਵਾਰਾਂ ਨੂੰ ਤੇ ਠੰਡੇ ਬੁਰਜ ਨੂੰ ਸਮਰਪਤਾ ਇਹ ਧਰਤੀ ਸਿੱਖਾਂ ਲਈ ਹਮੇਸ਼ਾ ਪ੍ਰੇਰਣਾ ਸਰੋਤ ਆ ਸਾਡੀਆਂ ਪੀੜ੍ਹੀਆਂ ਨੂੰ ਇਹ ਹਮੇਸ਼ਾ ਧਰਮ ਦੇ ਨਾਲ ਸੱਚ ਦੇ ਨਾਲ ਤੇ ਗੁਰੂ ਸਾਹਿਬ ਦੇ ਨਾਲ ਜੋੜਦੀ ਰਹੂਗੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਹੁਤ ਵਧੀਆ ਵਿਚਾਰ ਜਿਹੜਾ ਵਿਸ਼ਾ ਹੈ ਸਾਰੇ ਸਕੂਲਾਂ 'ਚ ਲਾਗੂ ਹੋਣਾ ਚਾਹੀਦਾ ਹੈ ਇਹਦੇ ਫਰਕ ਦੇਖੋ ਇਹ ਬੜੀ ਬਾਦਕਿਸਮਤੀ ਆ ਚੱਪੜ ਚਿੜੀ ਦਾ ਮੈਦਾਨ ਜਿੱਥੇ ਬਾਬਾ ਬੰਦਾ ਸਿੰਘ ਬਹਾਦਰ ਦੀ ਅਗਵਾਈ ਤੇ ਜੰਗ ਲੜੀ ਗਈ ਹੋਵੇ ਤੇ ਹਿੰਦੁਸਤਾਨ ਦੀ ਅਜੇ ਤਹ ਮੰਨੀ ਜਾਂਦੀ ਮੁਗਲਿਆ ਸਲਤਨਤ ਦੀ ਝੜਪੁੱਟੀ ਅਸੀਂ ਸਾਡੇ ਯੋਧਿਆ ਨੇ ਸਾਡੇ ਬਾਬਾ ਬੰਦਾ ਸਿੰਘ ਬਹਾਦਰ ਨੇ ਤੇ ਖਾਲਸਾ ਫੌਜ ਨੇ ਅੱਜ ਚੱਪੜ ਚਿੜੀ ਦਾ ਚੈਪਟਰ ਕਿਸੇ ਇਤਿਹਾਸ ਦੇ ਹਿੰਦੁਸਤਾਨ ਦੇ ਸਕੂਲ ਚ ਨਹੀਂ ਪੜਾਇਆ ਜਾਂਦਾ ਪਰ ਜਿਹੜੀਆਂ ਜੰਗਾਂ ਹਾਰੇ ਆ ਉਹ ਭਾਵੇਂ ਪਲਾਸੀ ਦੀ ਜੰਗ ਲੜਾਈ ਆ ਜਾਂ ਹੋਰ ਕੋਈ ਵੀ ਆ ਉਹ ਰਟੀਆਂ ਰਟੇਲ ਵਾਈ ਜਾ ਰਹੇ ਤੋਂ ਜੇ ਹਿੰਦੁਸਤਾਨ ਤੇ ਚੜ੍ਹਦੀ ਕਲਾ ਪੈਦਾ ਕਰਨੀ ਦ੍ਰਿੜਤਾ ਪੈਦਾ ਕਰਨੀ ਆ ਚੱਪੜ ਚਿੜੀ ਪੜਾਉਣਾ ਪਊਗਾ ਤੇ ਸਰਹੰਦ ਦੀ ਦੀਵਾਰ ਪੜਾਉਣੀ ਪਊਗੀ ਮੈਂ ਸਕੂਲਾਂ ਵਾਲਿਆਂ ਨੂੰ ਵੀ ਆਖਦਾ ਕਿ ਛੱਡੋ ਪਰਾਂ ਕਿਸਿਆਂ ਨੂੰ ਉਹ ਝੰਡਾ ਕੀ ਦੱਸਣਾ ਜਿਹੜੀ ਝੰਡ ਦੇ ਥੱਲੇ ਝੂਠੇ ਆਸ਼ਕ ਮਰੇ ਜੇ ਝਾਂਡੀ ਪੜਾਉਣੀ ਆ ਤੇ ਨਨਕਾਣਾ ਸਾਹਿਬ ਦੀ ਝੰਡ ਪੜਾਓ ਜਿੱਥੇ ਆਪਣੇ ਗੁਰਦੁਆਰਿਆਂ ਤੇ ਗੁਰਦਾਮਾਲੀ ਭਾਈ ਲਖਮਣ ਸਿੰਘ ਧਾਰੋਵਾਲੀ ਵਰਗੇ ਜਿਉਂਦੇ ਝੰਡ ਦੇ ਨਾਲ ਸੜ ਗਏ ਤੇ ਸਾਨੂੰ ਦੱਸਿਆ ਕਿ ਆਪਣੇ ਗੁਰਦੁਆਰਿਆਂ ਤੇ ਗੁਰਦਾਮਾਲੀ ਅਸੀਂ ਕਿਸੇ ਵੀ ਹੱਦ ਤੱਕ ਜਾ ਸਕਦੇ ਹਾਂ ਪੰਥ ਦੇ ਆ ਪੰਥ ਦੇ ਰਹਿਣਗੇ ਵਾਹਿਗੁਰੂ ਜੀ ਕਾ ਖਾਲਸਾ ਦੇਖੋ ਅੱਜ ਸ਼ਹੀਦਾਂ ਦੀ ਧਰਤੀ ਸ਼੍ਰੀ ਬਟਕਣ ਸਾਹਿਬ ਕੋਲੇ ਆ ਵਿਕੇ ਕੌਮ ਦੇ ਜਥੇਦਾਰ ਤੱਕ ਸ੍ਰੀ ਕੇਸਗੜ ਸਾਹਿਬ ਦੇ ਜਥੇਦਾਰ ਤੇ ਕਾਰਜਕਾਰੀ ਜਥੇਦਾਰ ਸ੍ਰੀ ਕਲਤਖ ਸਾਹਿਬ ਸਿੰਘ ਸਾਹਿਬ ਜਾਨੀ ਗੁਰਜੀਤ ਸਿੰਘ ਗੜਕਾ ਜੀ ਉਹ ਅੱਜ ਸ਼ਹੀਦਾਂ ਦੀ ਧਰਤੀ ਗੁਰਦੁਆਰਾ ਸ਼੍ਰੀ ਫਤਗੜ੍ਹ ਸਾਹਿਬ ਵਿਖੇ ਨਮਸਤਕ ਹੋੜੇ ਪਹੁੰਚੇ ਨੇ ਅੱਜ ਜਿਲ੍ਹਾ ਫਤਗੜ੍ਹ ਸਾਹਿਬ ਦੀਆਂ ਸਿੱਖ ਸੰਗਤਾਂ ਵੱਲੋਂ ਉਹਨਾਂ ਦਾ ਬੜੇ ਜੋਸ਼ ਉਤ ਦੇ ਨਾਲ ਬੜੇ ਉਤਸ਼ਾਹ ਦੇ ਨਾਲ ਜਿਹੜਾ ਇੱਥੇ ਸਵਾਗਤ ਕੀਤਾ ਗਿਆ ਔਰ ਸਨਮਾਨਿਤ ਕੀਤਾ ਗਿਆ ਸੋ ਕੌਮ ਨੂੰ ਪੂਰੀ ਆਸ ਹੈ ਕਿ ਸਿੰਘ ਸਾਹਿਬ ਜੀ ਐ ਕੌਮ ਦੀ ਤਵਾਹੀ ਕਰਦੇ ਹੋਏ ਸਾਰੇ ਕੌਮ ਦਾ ਇੱਕਜੁੱਟਤਾ ਦੇ ਲਈ ਜਿਵੇਂ ਕਿ ਉਹ ਅਕਸਰ ਆਪਣੇ ਤਜ਼ਕੀਰੇ ਕਹਿੰਦੇ ਰਹੇ ਕਿ ਸਾਰੀ ਕੌਮ ਨੂੰ ਇਕਜੁੱਟ ਹੋ ਕੇ ਬਾਉ ਦੀ ਭਾਈ ਦੀ ਤਮਨਾ ਹੈ